ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ, ਗੜ ਬਗਦਾਦ ਨਿਵਾਇਕੇ, ਮੱਕਾ ਮਦੀਨਾ ਸਭੇ ਨਿਵਾਇਆ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਕਿ ਮੱਕੇ ਦੇ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਅੱਗੇ ਆਪਣਾ ਸਿਰ ਨਿਵਾ ਦਿੱਤਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਸੱਚ ਦਾ ਉਪਦੇਸ਼ ਦਿੰਦੇ ਸੀ, ਸੱਚ ਹੀ ਬੋਲਦੇ ਸੀ ਤੇ ਸੱਚ ਅੱਗੇ ਹਰੇਕ ਨੂੰ ਝੁਕਣਾ ਪੈਂਦਾ ਹੈ। ਤੇ ਮੱਕੇ ਵਿੱਚ ਇੱਕ ਬਹੁਤ ਵੱਡੀ ਘਟਨਾ ਵੀ ਵਾਪਰੀ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਮੱਕੇ ਦੇ ਅੰਦਰ ਮਹਿਰਾਬੇ ਵੱਲ ਪੈਰ ਕਰਕੇ ਸੁੱਤੇ ਸੀ, ਤਾਂ ਉੱਥੇ ਜੀਵਨ ਨਾਮ ਦਾ ਇੱਕ ਮੁਸਲਮਾਨ ਸੀ, ਉਹਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਲੱਤਾਂ ਘੁਮਾਈਆਂ ਸੀ ਤੇ ਮੱਕਾ ਵੀ ਘੁੰਮ ਗਿਆ ਸੀ। ਇਸ ਕਰਕੇ ਵੀ ਲੋਕ ਉਸ ਗੁਰੂ ਨਾਨਕ ਸਾਹਿਬ ਜੀ ਅੱਗੇ ਸਿਰ ਝੁਕਾਉਂਦੇ ਨੇ ਕਿ ਇਹ ਰੱਬ ਦਾ ਇੱਕ ਬੰਦਾ ਹੈ, ਇਹ ਫਕੀਰ ਇੱਕ ਰੱਬ ਹੀ ਹੈ। ਇਸ ਕਰਕੇ ਮੱਕੇ ਦੇ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਅੱਗੇ ਸਿਰ ਝੁਕਾ ਦਿੱਤਾ ਤੇ ਮਦੀਨੇ ਦੇ ਲੋਕਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਅੱਗੇ ਆਪਣਾ ਸਿਰ ਝੁਕਾ ਦਿੱਤਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸੱਚ ਦੇ ਪੁਜਾਰੀ ਨੇ, ਇਹ ਸੱਚ ਬੋਲਦੇ ਨੇ ਤੇ ਸੱਚ ਅੱਗੇ ਹਰ ਕੋਈ ਆਪਣਾ ਸਿਰ ਝੁਕਾਉਂਦਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਹਮੇਸ਼ਾ ਸੱਚ ਦਾ ਉਪਦੇਸ਼ ਕਰਦੇ ਸੀ। ਇਸ ਕਰਕੇ ਮਦੀਨੇ ਦੇ ਲੋਕਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਅੱਗੇ ਆਪਣਾ ਸਿਰ ਝੁਕਾ ਦਿੱਤਾ। ਸਿੱਧ ਚੁਰਾਸੀ ਮੰਡਲੀ, ਖਟ ਦਰਸ਼ਨ ਪਖੰਡ ਜਿਨਾਇਆ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਚੁਰਾਸੀ ਸਿੱਧਾਂ ਨੂੰ ਵੀ ਜਿੱਤ ਲਿਆ, ਪਖੰਡਾਂ ਨੂੰ ਵੀ ਜਿੱਤ ਲਿਆ, ਪਖੰਡ ਵੀ ਗੁਰੂ ਅੱਗੇ ਹਾਰ ਗਏ। ਜਿਹੜੇ ਸਿੱਧ ਸੀ, ਉਹਨਾਂ ਨੇ ਮਹਾਰਾਜ ਜੀ ਨੂੰ ਕਈ ਤਰ੍ਹਾਂ ਦੇ ਸਵਾਲ ਪੁੱਛੇ ਸੀ, ਬਹੁਤ ਜ਼ਿਆਦਾ, ਤੇ ਮਹਾਰਾਜ ਜੀ ਨੇ ਉਹਨਾਂ ਦੀ ਤਸੱਲੀ ਕਰਾ ਦਿੱਤੀ, ਨਿਸ਼ਾ ਕਰਾ ਦਿੱਤੀ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਮਹਾਰਾਜ ਜੀ ਨੇ ਸਿੱਧਾਂ ਉੱਪਰ ਵੀ ਜਿੱਤ ਪ੍ਰਾਪਤ ਕਰ ਲਈ। ਸਿੱਧ ਵੀ ਗੁਰੂ ਨਾਨਕ ਸਾਹਿਬ ਜੀ ਅੱਗੇ ਝੁਕ ਗਏ, ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਅੱਗੇ ਆਪਣਾ ਸਿਰ ਝੁਕਾ ਦਿੱਤਾ।
ਪਾਤਾਲਾਂ ਆਕਾਸ, ਲੱਖ ਜੀਤੀ ਧਰਤੀ ਜਗਤ ਸਬਾਇਆ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਲੱਖਾਂ ਪਤਾਲ ਅਤੇ ਲੱਖਾਂ ਆਕਾਸ਼ ਵੀ ਜਿੱਤ ਲਏ। ਸਾਰੀ ਧਰਤੀ ਮਹਾਰਾਜ ਜੀ ਨੇ ਜਿੱਤ ਲਈ, ਸਾਰੇ ਪਖੰਡ ਦੂਰ ਕਰ ਦਿੱਤੇ, ਕਿਸੇ ਵੀ ਪਖੰਡੀ ਦੀ ਇੱਕ ਵੀ ਨਾ ਚੱਲੀ। ਅਰਥਾਤ ਮਹਾਰਾਜ ਜੀ ਨੇ ਸਾਰਿਆਂ ਨੂੰ ਸ਼ਬਦ ਨਾਲ ਜੋੜ ਦਿੱਤਾ, ਸਾਰਿਆਂ ਨੂੰ ਸ਼ਬਦ ਦਾ ਚੇਲਾ ਬਣਾ ਦਿੱਤਾ, ਸ਼ਬਦ ਨਾਲ ਜੋੜ ਦਿੱਤਾ। ਜੀਤੇ ਨਵ ਖੰਡ ਮੇਦਨੀ, ਸਤ ਨਾਮ ਦਾ ਚੱਕਰ ਫਿਰਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਧਰਤੀ ਜਿੱਤ ਲਈ। ਨਵਖੰਡ ਦਾ ਅਰਥ ਹੈ ਸਾਰੀ ਧਰਤੀ, ਸਾਰੀ ਧਰਤੀ ਜਿੱਤ ਲਈ। ਅਰਥਾਤ ਗੁਰੂ ਨਾਨਕ ਸਾਹਿਬ ਜੀ ਹਰ ਥਾਂ ਤੇ ਸੱਚ ਦਾ ਉਪਦੇਸ਼ ਕਰਦੇ ਸੀ, ਸਭ ਨੂੰ ਰੱਬ ਨਾਲ ਜੋੜਦੇ ਸੀ ਤੇ ਸਾਰੀ ਧਰਤੀ ਮਹਾਰਾਜ ਜੀ ਨੇ ਜਿੱਤ ਲਈ। ਸਾਰੀ ਧਰਤੀ ਤੇ ਮਹਾਰਾਜ ਜੀ ਨੇ ਸਤਿ ਨਾਮ ਦਾ ਚੱਕਰ ਫਿਰਾ ਦਿੱਤਾ। ਅਰਥਾਤ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਪਰਮਾਤਮਾ ਨਾਲ ਮਿਲਾ ਦਿੱਤਾ। ਅਰਥਾਤ ਮਹਾਰਾਜ ਜੀ ਨੇ ਕਿਹਾ ਕਿ ਕੇਵਲ ਪਰਮਾਤਮਾ ਦਾ ਨਾਮ ਹੀ ਸੱਤ ਹੈ, ਬਾਕੀ ਸਭ ਝੂਠਾ ਹੈ। ਦੇਵ ਦਾਨੋ ਰਾਖਸ਼ ਦੇਤ ਸਭ, ਚਿੱਤ ਗੁਪਤ ਸਭ ਚਰਨੀ ਲਾਇਆ। ਇੱਥੇ ਗੁਰੂ ਨਾਨਕ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਦੇਵਤੇ, ਦੈਂਤ, ਰਾਖਸ਼ ਸਭ ਨੂੰ ਜਿੱਤ ਲਿਆ, ਸਭ ਨੂੰ ਮਹਾਰਾਜ ਜੀ ਨੇ ਜਿੱਤ ਲਿਆ। ਚਿੱਤਰਗੁਪਤ ਵਰਗਿਆਂ ਨੂੰ ਵੀ ਭਗਵਾਨ ਦੇ ਚਰਨਾਂ ਨਾਲ ਜੋੜ ਦਿੱਤਾ, ਉਸ ਰੱਬ ਨਾਲ ਜੋੜ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੇ ਰਾਖਸ਼, ਦੇਤ, ਗੰਧਰਵ ਸਾਰਿਆਂ ਉੱਪਰ ਜਿੱਤ ਪ੍ਰਾਪਤ ਕਰ ਲਈ ਸੀ। ਇੰਦਰਾਸਨ ਅਪਸਰਾ ਰਾਗ ਰਾਗਨੀ ਮੰਗਲ ਗਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇੰਦਰ ਨੇ, ਅਪਸਰਾਂ ਨੇ ਤੇ ਸਾਰਿਆਂ ਰਾਗਾਂ ਨੇ ਆਪਣੇ ਆਪਣੇ ਰਾਗ ਵਿੱਚ ਗੁਰੂ ਨਾਨਕ ਸਾਹਿਬ ਪ੍ਰਤੀ ਗੀਤ ਗਾਏ, ਮੰਗਲ ਗਾਇਆ। ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਸਾਰੇ ਜਗਤ ਵਿੱਚ ਆਨੰਦ ਹੀ ਆਨੰਦ ਫੈਲ ਗਿਆ।
ਤੇ ਸਭ ਨੂੰ ਪਤਾ ਚੱਲ ਗਿਆ ਕਿ ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ ਹੈ। ਅਕਾਲ ਪੁਰਖ ਜੀ ਨੇ ਕਲਯੁਗ ਨੂੰ ਤਾਰਨ ਲਈ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਇਸ ਧਰਤੀ ਤੇ ਆਏ ਨੇ। ਇਹ ਸਾਰਿਆਂ ਨੂੰ ਪਤਾ ਚੱਲ ਗਿਆ ਸੀ ਤੇ ਹਰ ਪਾਸੇ ਮੰਗਲ ਦੇ ਗੀਤ ਗਾਏ ਜਾ ਰਹੇ ਸੀ। ਕਹਿਣ ਦਾ ਭਾਵ ਹੈ, ਹਰ ਪਾਸੇ ਮੰਗਲ ਹੀ ਮੰਗਲ ਸੀ। ਹਿੰਦੂ ਮੁਸਲਮਾਨ ਨਿਵਾਇਆ। ਇੱਥੇ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ, ਹਿੰਦੂਆਂ ਅਤੇ ਮੁਸਲਮਾਨਾਂ ਦੋਨਾਂ ਨੇ ਗੁਰੂ ਨਾਨਕ ਸਾਹਿਬ ਜੀ ਅੱਗੇ ਆਪਣਾ ਸਿਰ ਨਿਵਾ ਦਿੱਤਾ। ਹਿੰਦੂ ਅਤੇ ਮੁਸਲਮਾਨ ਵੀ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਝੁਕ ਗਏ, ਉਹਨਾਂ ਨੇ ਵੀ ਆਪਣਾ ਸਿਰ ਨਿਵਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।